ਮੈਨੂੰ ਸਮਝ ਨਹੀਂ ਆਈ ਕਿ ਲਵਲੀ ਵਿਚਾਰਾ ਕਹਿਣ ਡਿਆ ਵਾ ਵੀ ਕੁੜੀ ਦਾ ਰਿਸ਼ਤਾ ਕਰਾਉਣਾ, ਘਰ ਬਾਰ ਵੀ ਚੰਗਾ ਵਾ, ਅਕਸਰ ਉਹਨਾਂ ਨੂੰ ਭੈਣਾਂ ਮੰਨਦਾ ਵਾ ਤੇ ਤਾਂ ਹੀ ਕਹਿਣ ਡਿਆ ਵਾ। ਮੇਰਾ ਇਰਾਦਾ ਰਮਨ ਨਾਲ ਕਰਦਾ ਸਲਾਹ ਵੀ ਲਵਲੀ ਆਹ ਗੱਲਬਾਤ ਕਹਿਣ ਡਿਆ। ਰਮਨ!
ਹਾਏ ਹਾਏ, ਬੰਬੀ ਤੋਂ ਆ ਗਏ ਆ, ਚੁੱਪ ਚਪੀਤੇ ਹੀ ਆਣ ਕੇ ਬਹਿ ਗਏ ਆ। ਪਤਾ ਨਹੀਂ ਕੀ ਸੋਚਣ ਡੈ ਪਏ ਆ, ਕੀ ਗੱਲਬਾਤ ਹੋਈ ਉੱਥੇ। ਕੱਪੜੇ ਬਾਅਦ ਚ ਹੀ ਧੋਨੀ ਆ, ਪਹਿਲਾਂ ਇਹਨਾਂ ਨੂੰ ਪੁੱਛ ਹੀ ਲੈਨੀ ਆ। ਮੇਰੀ ਗੱਲ ਸੁਣੋ, ਤੁਸੀਂ ਚੁੱਪ ਕਰਕੇ ਹੀ ਆਣ ਕੇ ਇੱਥੇ ਬਹਿ ਗਏ ਜੇ, ਨਾ ਮੈਨੂੰ ਆਵਾਜ਼ ਮਾਰੀ, ਨਾ ਕੋਈ ਗੱਲਬਾਤ ਦੱਸੀ, ਕੀ ਗੱਲ ਹੋਈ ਉੱਥੇ?
ਉਹ ਮੈਂ ਸੋਚਣ ਡਿਆ, ਡਈ ਆ ਤੂੰ ਕੱਪੜੇ ਧੋਣ, ਚੱਲ ਧੋ ਹੀ ਲੈਣ ਦੇ।
ਚਲ ਕੀ ਆਂਦਾ ਸੀ ਲਵਲੀ, ਮਿਲਿਆ ਉੱਥੇ?
ਮਿਲਿਆ ਸੀ।
ਹਾਂ।
ਤੇ ਉਹ ਮੈਨੂੰ ਕਹਿਣ ਡਿਆ ਸੀ ਜੋਤ ਦੇ ਰਿਸ਼ਤੇ ਵੱਲੋਂ।
ਜੋਤ ਦੇ ਰਿਸ਼ਤੇ ਵੱਲੋਂ?
ਉਹ ਕਹਿਣ ਡਿਆ ਸੀ ਵੀ 10-12 ਕਿੱਲੇ ਮੁੰਡੇ ਨੂੰ ਆਉਂਦੇ ਆ।
ਅੱਛਾ।
ਤੇ ਪਰਿਵਾਰ ਚੰਗਾ ਵਾ ਤੇ ਮਾਂ ਪਿਓ ਉਹਦਾ ਹੈ ਨਹੀਂ ਆ ਤੇ ਦਾਦੀ ਨੇ ਉਹਨੂੰ ਪਾਲਿਆ ਵਾ। ਤੇ ਤੁਸੀਂ ਵੇਖ ਲਓ, ਕਰਨਾ ਜੇ ਰਿਸ਼ਤਾ ਜੋਤ ਦਾ ਤੇ ਮੈਂ ਕਰਾ ਦਿੰਦਾ ਵਾ।
ਮੇਰੀ ਗੱਲ ਸੁਣੋ, ਲਵਲੀ ਨੇ ਘਰ ਗੱਲ ਕੀਤੀ ਹੋਊ ਆਪਣੇ ਮਾਂ ਪਿਓ ਦੇ ਨਾਲ? ਉਹਦੀ ਮਾਂ ਇਸ ਗੱਲ ਨਾਲ ਸਹਿਮਤ ਆ?
ਨਹੀਂ ਰਮਨ, ਉਹਨੇ ਮੈਨੂੰ ਦੱਸਿਆ ਸੀ ਵੀ ਮੈਂ ਡੈਡੀ ਨਾਲ ਕੀਤੀ ਸੀ ਗੱਲ ਵੀ ਆਹ ਗੱਲਬਾਤ ਆ, ਤੇ ਡੈਡੀ ਕਹਿੰਦੇ ਜੇ ਤੇਰੇ ਹੱਥ 'ਚ ਹੈਗਾ ਰਿਸ਼ਤਾ ਤੇ ਕਰਾ ਦੇ। ਤੇ ਕਹਿਣ ਡਿਆ ਸੀ ਵੀ ਤੁਸੀਂ ਕਿਤੇ ਮੇਰੀ ਮੰਮੀ ਨੂੰ ਨਾ ਪਤਾ ਲੱਗਣ ਦਿਓ ਵੀ ਆਹ ਕੰਮ ਹੈਗਾ ਵਾ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ। ਪਤਾ ਤੇ ਲੱਗਣਾ ਹੀ ਆ, ਕਿੰਨਾ ਕੁ ਚਿਰ ਲੁਕਾ ਰੱਖਾਂਗੇ? ਜੇ ਸਾਰੇ ਕੰਮ ਹੋ ਗਏ ਫੇਰ ਪਤਾ ਲੱਗਾ, ਫੇਰ ਅਗਲੀ ਰੌਲਾ ਪਾਊਗੀ, ਨਾ ਅਸੀਂ ਕਰਨ ਜੋਗੇ ਤੇ ਨਾ ਛੱਡਣ ਜੋਗੇ।
ਰਮਨ, ਸਾਰਾ ਕੰਮ ਕਰਕੇ ਤੇ ਫੇਰ ਹੀ ਦੱਸਾਂਗੇ। ਅਸੀਂ ਜ਼ਰੂਰ ਦੱਸਣਾ ਵੀ ਲਵਲੀ ਨੇ ਰਿਸ਼ਤਾ ਕਰਾਇਆ ਵਾ।
ਹੈ ਤਾਂ ਤੁਹਾਡੀ ਗੱਲ ਠੀਕ ਵਾ, ਵੱਡੀ ਕੁੜੀ ਦਾ ਤਾਂ ਸਾਰੇ ਕੰਮ ਕਰ ਲਈਏ, ਯਕਦਮ ਹੁਣ ਕਿੱਦਾਂ ਕਰ ਦਈਏ ਰਿਸ਼ਤਾ? ਕੁੜੀ ਨੂੰ ਵੀ ਪੁੱਛਣਾ ਵਾ, ਉਹ ਵੀ ਪੜ੍ਹਨ ਡਈ ਆ, ਪੇਪਰ ਪੂਪਰ ਦੇਣੇ ਉਹਨੇ ਵੀ ਅਜੇ।
ਓਏ ਇਹ ਗੱਲ ਮੈਂ ਲਵਲੀ ਨੂੰ ਕਿਹਾ ਸੀ, ਮੈਂ ਕਿਹਾ ਲਵਲੀ ਪੁੱਤ, ਜੇ ਤੂੰ ਉੱਦਣ ਆਇਆ ਹਾਂ ਤੇ ਸੰਦੀਪ ਹੁਣੀ ਆਏ ਸੀ, ਜੇ ਤੂੰ ਇਹੋ ਗੱਲ ਕਰਨੀ ਤਾਂ ਉਹਨਾਂ ਦੇ ਹੁੰਦਿਆਂ ਕਰ ਦਿੰਦਾ।
ਆਹੋ ਠੀਕ ਆ, ਅਸੀਂ ਉਹਨਾਂ ਨਾਲ ਵੀ ਸਲਾਹ ਕਰ ਲੈਂਦੇ।
ਤੇ ਅਸੀਂ ਉਹਨਾਂ ਨਾਲ ਵੀ ਸਲਾਹ ਕਰ ਲੈਂਦੇ।
ਮਾਮਾ ਮਾਮੀ ਵੀ ਆਏ ਸੀ, ਉਹ ਵੀ ਦੋਵੇਂ ਜੀ ਆਏ ਸੀ।
ਤੇ ਮੈਂ ਕਿਹਾ ਬਾਕੀ ਇਹ ਹੀ ਓ ਵੀ ਪੁੱਤ ਤੈਨੂੰ ਪਤਾ ਸਾਰੀ ਗੱਲ ਦਾ ਵੀ ਅਸੀਂ ਲੈਣ ਦੇਣ ਨਹੀਂ ਦੇ ਸਕਦੇ ਕੁਛ ਵੀ।
ਜਿੱਦਾਂ ਤੁਸੀਂ ਦੱਸਣ ਡਏ ਜੇ ਵੀ 11-12 ਕਿੱਲੇ ਮੁੰਡੇ ਨੂੰ ਜ਼ਮੀਨ ਦੇ ਆਉਂਦੇ ਆ, ਅਗਲਿਆਂ ਦੀਆਂ 100 ਰੀਝਾਂ ਹੁੰਦੀਆਂ ਵਾ। ਕੀ ਪਤਾ ਉਹਨਾਂ ਨੇ ਕਿੱਡਾ ਕੁ ਤਗੜਾ ਵਿਆਹ ਕਰਨਾ ਵਾ। ਅਸੀਂ ਕਿੱਦਾਂ ਉਹਨਾਂ ਨਾਲ ਮੱਥਾ ਲਾਵਾਂਗੇ? ਵਿਆਹ ਤਾਂ ਅਸੀਂ ਕਰ ਦਾਂਗੇ ਔਖਾ ਸੌਖਾ, ਕੋਈ ਗੱਲ ਨਹੀਂ, ਭੈਣ ਭਰਾਵਾਂ ਕੋਲ ਫੜ ਲਾਂਗੇ। ਸਾਰੀ ਉਮਰ ਨਾ ਮਿਲਣ ਵਰਤਨ ਰੱਖਣਾ ਪੈਂਦਾ ਵਾ, ਫਿਰ ਉੱਦਾਂ ਦਾ ਹੀ ਬਣਨਾ ਪੈਂਦਾ ਵਾ। ਅਜੇ ਤਾਂ ਸਾਡਾ ਘਰ ਕੁੱਲਾ ਵੀ ਬਣਾਉਣ ਵਾਲਾ ਵਾ।
ਮੈਂ ਲਵਲੀ ਨਾਲ ਇਹ ਗੱਲ ਕੀਤੀ ਸੀ ਸਾਰੀ। ਮੈਂ ਕਿਹਾ ਵੇਖ ਪੁੱਤ, ਤੈਨੂੰ ਪਤਾ ਵੀ ਸਾਡੇ ਘਰ ਤੇ ਕੁਰਸੀਆਂ ਹੀ ਆ ਦੋ ਤੇ ਦੋ ਮੰਜੇ, ਜੇ ਭਲਕੇ ਮੁੰਡਾ ਆਣ ਕੇ ਗੱਲਾਂ ਬਾਤਾਂ ਕਰੇ ਤੇ ਇਹ ਹੁਣ ਤੂੰ ਵੇਖ ਲਾ। ਕਹਿੰਦਾ ਵੀ ਨਹੀਂ ਤਾਇਆ ਜੀ, ਕੋਈ ਗੱਲ ਨਹੀਂ, ਇਹ ਸਾਰੀ ਜ਼ਿੰਮੇਵਾਰੀ ਮੇਰੀ ਆ।
ਮੇਰੀ ਸੁਣੋ ਗੱਲ, ਐਡੀ ਛੇਤੀ ਤੁਸੀਂ ਹਾਂ ਨਾ ਕਰੋ। ਪਹਿਲਾਂ ਅਸੀਂ ਸੰਦੀਪ ਹੁਣਾਂ ਨਾਲ ਵੀ ਸਲਾਹ ਕਰੀਏ ਤੇ ਵੀਰ ਹੁਣਾਂ ਨਾਲ ਵੀ ਕਰੀਏ। ਅਕਸਰ ਕੁੜੀ ਨੂੰ ਵੀ ਪੁੱਛਣਾ ਵਾ। ਅਸੀਂ ਸਾਰੇ ਫੈਸਲੇ ਇਕੱਲੇ ਲੈ ਲਈਏ, ਅਗਲੇ ਸੋਚਣਗੇ ਜਦੋਂ ਵੱਡੀ ਕੁੜੀ ਵਿਆਹੁਣੀ ਸੀ ਉਦੋਂ ਸਾਨੂੰ ਤੋੜ ਤੋੜ ਖਾ ਲਿਆ, ਕੋਈ ਰਿਸ਼ਤਾ ਵੇਖੋ, ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਮਦਦ ਵੀ ਕਰਦੇ ਰਹੇ, ਤੇ ਹੁਣ ਜੇ ਚੰਗਾ ਘਰ ਬਾਰ ਲੱਭਾ ਤਾਂ ਸਾਨੂੰ ਪੁੱਛਿਆ ਹੀ ਨਹੀਂਗਾ, ਆਪਣੀ ਮਰਜ਼ੀ ਇਹਨਾਂ ਨੇ ਕੀਤੀ ਆ। ਕੋਈ ਗੱਲ ਨਹੀਂ, ਕਰਨਾ ਹੀ ਅਕਸਰ, ਧੀਆਂ ਘਰ ਤੇ ਰੱਖੀਆਂ ਨਹੀਂ ਜਾਂਦੀਆਂ।
ਤੂੰ ਇੱਦਾਂ ਕਰ ਹਾਂ, ਤੂੰ ਜੋਤ ਨਾਲ ਕਰ ਹਾਂ ਗੱਲ ਵੀ ਜੋਤ ਇੱਦਾਂ ਰਿਸ਼ਤਾ ਆਉਣ ਡਿਆ ਵਾ ਤੇ ਕਿੱਦਾਂ ਕਰੀਏ। ਹੁਣ ਮੈਂ ਤਾਂ ਪੁੱਛ ਨਹੀਂ ਸਕਦਾ।
ਚੱਲ ਕੋਈ ਗੱਲ ਨਹੀਂ, ਜੇ ਕਹੋ ਤਾਂ ਮੈਂ ਤੁਹਾਡੇ ਲਾਗੇ ਆਵਾਜ਼ ਮਾਰ ਲੈਂਦੀ ਆ, ਦੋਵੇਂ ਜਾਣੇ ਪੁੱਛ ਲੈਂਦੇ ਆ, ਤੇ ਜੇ ਨਹੀਂ ਤੇ ਮੈਂ ਇਕੱਲੀ ਗੱਲ ਕਰ ਲੈਂਦੀ ਆ।
ਰਮਨ, ਮੇਰੇ ਹੁੰਦਿਆਂ ਉਹਨੇ ਗੱਲ ਕਰਨੀ ਹੈ, ਤੈਨੂੰ ਪਤਾ ਤਾਂ ਹੈ ਵਾ।
ਚੱਲ ਕੋਈ ਨਹੀਂ, ਫਿਰ ਮੈਂ ਕਰ ਲੈਂਦੀ ਆ ਗੱਲ। ਪਰ ਮਨ ਜਿਹਾ ਡਰਦਾ ਵਾ ਮੇਰਾ।
ਉੱਦਾਂ ਜੇ ਹੋ ਜੇ। ਕਿਹੜੀ ਗੱਲੋਂ?
ਜੇ ਇੰਨੇ ਤਗੜੇ ਆ, ਪੈਲੀ ਬੰਨਾ ਸਭ ਕੁਝ ਉਹਨਾਂ ਦੇ ਕੋਲ ਵਾ, ਸਾਡਾ ਘਰ ਬਾਰ ਵੇਖ ਕੇ ਜਵਾਬ ਨਾ ਦੇਣਗੇ ਉਹ। ਲਵਲੀ ਨੇ ਤੁਹਾਨੂੰ ਦੱਸਿਆ ਵਾ ਵੀ ਮੁੰਡਾ ਕੌਣ ਵਾ, ਉਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਆ ਕਿ ਬਾਹਰੋਂ ਕਿਤੋਂ ਆ?
ਰਮਨ, ਇਹ ਗੱਲ ਮੈਂ ਉਹਨੂੰ ਪੁੱਛੀ ਸੀ ਤੇ ਮੈਨੂੰ ਕਹਿੰਦਾ ਜੇ ਤਾਂ ਤੁਸੀਂ ਕਰਨਾ ਰਿਸ਼ਤਾ ਤੇ ਫਿਰ ਮੈਂ ਦੱਸ ਵੀ ਦਊਂਗਾ। ਤੇ ਮੈਂ ਕਿਹਾ ਚੱਲ ਮੈਂ ਤੇਰੀ ਤਾਈ ਨਾਲ ਕਰਕੇ ਨਾ ਸਲਾਹ ਤੇ ਫਿਰ ਮੈਂ ਦੱਸੂੰਗਾ ਤੈਨੂੰ।
ਚਲੋ ਕੋਈ ਗੱਲ ਨਹੀਂ।
ਕਹਿੰਦਾ ਰਿਸ਼ਤੇ ਉਹਨੂੰ ਹੋਰ ਵੀ ਬੜੇ ਆਉਣ ਡੇ ਆ, ਪਰ ਮੇਰੇ ਤੇ ਬੜਾ ਵਿਸ਼ਵਾਸ ਕਰਦੇ ਹੋ।
ਹਾਂ,
ਮੈਂ ਕਿਹਾ ਚੱਲ ਮੈਂ ਫਿਰ ਵੀ ਕਰਦਾ ਘਰ ਗੱਲ ਕਰਕੇ ਤੇ ਫਿਰ ਮੈਂ ਦੱਸੂੰਗਾ ਤੈਨੂੰ।
ਚੱਲ ਕੋਈ ਗੱਲ ਨਹੀਂ, ਮੁੰਡਾ ਤੇ ਚੰਗਾ ਵਾ, ਚੱਲ ਸਾਡਾ ਪੱਖ ਵੀ ਲੈਂਦਾ ਵਾ। ਉਹ ਵੀ ਇਹੋ ਸੋਚਦਾ ਹੋਊਗਾ ਚੱਲ ਇਹਨਾਂ ਦਾ ਵਿਚਾਰੀਆਂ ਦਾ ਭਰਾ ਹੈ ਨੀਗਾ ਤੇ ਇਹਨਾਂ ਨੂੰ ਕੋਈ ਕਮੀ ਮਹਿਸੂਸ ਨਾ ਹੋਵੇ।
ਰਮਨ, ਇਹ ਆ ਵੀ ਜੇ ਆਪਣੀਆਂ ਭੈਣਾਂ ਮੰਨਦਾ ਤੇ ਤਾਂ ਹੀ ਇਹ ਗੱਲ ਕੀਤੀ ਉਹਨੇ।
ਚਲੋ ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਜੋਤ ਨਾਲ ਗੱਲ, ਜੇ ਉਹ ਮੰਨ ਜੂਗੀ ਨਾ ਫੇਰ ਆਪਾਂ ਨਾ ਸੰਦੀਪ ਹੁਣਾਂ ਨਾਲ ਤੇ ਵੀਰ ਹੁਣਾਂ ਨਾਲ ਗੱਲ ਕਰ ਲਾਂਗੇ, ਠੀਕ ਆ ਨਾ?
ਚੱਲ ਪੁੱਛ ਲੈ ਭਲਾ ਕੀ ਕਹਿੰਦੀ ਹੈ, ਦੱਸੀ ਫਿਰ ਮੈਨੂੰ ਹੈਂ।
ਚੰਗਾ।
ਹਾਂ।
ਮੈਨੂੰ ਸਮਝ ਨਹੀਂ ਆਉਣ ਡਈ, ਲਵਲੀ ਦੱਸ ਪਾਉਣ ਡਿਆ ਵਾ, ਕਹਿਣ ਡਿਆ ਘਰ ਮੰਮੀ ਨੂੰ ਪਤਾ ਨਾ ਲੱਗੇ। ਪਤਾ ਤੇ ਲੱਗਣਾ ਹੀ ਆ, ਲੁਕਾ ਕਿੰਨਾ ਕੁ ਚਿਰ ਰੱਖਾਂਗੇ? ਜੇ ਸਾਰੇ ਕੰਮ ਕਰਕੇ ਉਹਨੂੰ ਪਤਾ ਲੱਗਾ ਫਿਰ ਅਗਲੀ ਰੌਲਾ ਪਾਊਗੀ, ਮੁੰਡੇ ਦੇ ਗਲ ਪਊਗੀ ਜਾਂ ਸਾਡੇ ਪਊਗੀ। ਤੇ ਨਾਲੇ ਉਹ ਇੰਨੇ ਤਗੜੇ ਆ, ਕਿੱਦਾਂ ਉਹਨਾਂ ਨਾਲ ਮੱਥਾ ਲਾਵਾਂਗੇ? ਸਾਡਾ ਤੇ ਘਰ ਬਾਰ ਵੀ ਬਣਾਉਣ ਵਾਲਾ ਵਾ ਜੇ, ਉਹ ਕੋਠੀਆਂ 'ਚ ਰਹਿਣ ਵਾਲੇ ਹੋਣੇ ਆ, ਇੱਥੇ ਆਣ ਕੇ ਕਿੱਥੇ ਬਹਿਣਗੇ? ਇਸੇ ਗੱਲ ਦਾ ਡਰ ਜਿਹਾ ਲੱਗਾ ਵਾ। ਚਲੋ ਗਾੜੀ ਸਾਡੀ ਧੀ ਦੀ ਕਿਸਮਤ, ਜੇ ਇਹਦੇ ਸੰਜੋਗ ਹੋਣਗੇ ਤੇ ਹੋ ਜਾਊਗਾ, ਜੇ ਨਾ ਹੋਣਗੇ ਫਿਰ ਵੇਖੀ ਜਾਊ। ਇਹਦੇ ਨਾਲ ਗੱਲ ਕਰਦੀ ਆ।
ਮੇਰੀ ਗੱਲ ਸੁਣ, ਤੂੰ ਨਾ ਕਿਸੇ ਨਾਲ ਗੱਲ ਨਾ ਕਰੀ ਅਜੇ।
ਹਾਂਜੀ।
ਮੈਂ ਨਾ ਤਾਏ ਨਾਲ ਗੱਲ ਕੀਤੀ ਆ ਜੋਬਨ ਬਾਰੇ।
ਅੱਛਾ।
ਤੇ ਮੈਂ ਅਜੇ ਤਾਏ ਨੂੰ ਨਹੀਂ ਗਾ ਦੱਸਿਆ ਵੀ ਜੋਬਨ ਦਾ ਰਿਸ਼ਤਾ ਕਰਾਉਣਾ ਵਾ ਜੋਤ ਨੂੰ। ਮੈਂ ਅਜੇ ਬੁਝਾਰਤਾਂ ਜੀ ਉਹਨਾਂ ਨੂੰ ਦੱਸਿਆ ਵਾ ਵੀ ਮੁੰਡਾ ਹੈਗਾ ਵਾ।
ਜੋਤ ਵੱਲੋਂ ਕਹਿੰਦੇ ਸੀ ਤੁਸੀਂ?
ਉਹ ਆਹੋ।
ਠੀਕ ਆ। ਨਹੀਂ, ਕੁੜੀ ਤੇ ਵੈਸੇ ਚੰਗੀ ਲੱਗਦੀ ਆ ਵੇਖਣ ਨੂੰ।
ਉਹ ਆਹੋ, ਮੈਂ ਕਿਹਾ ਚੱਲ ਕਿਤੇ ਵਿਚਾਰੀ ਸੌਖੇ ਘਰ ਚਲ ਜੂਗੀ।
ਅੱਗੇ ਵਿਚਾਰੀਆਂ ਦਾ ਭਰਾ ਹੈ ਨਹੀਂ ਆ ਕੋਈ ਵੀ।
ਆਹੋ, ਨਹੀਂ ਚਲੋ ਵਧੀਆ ਵਾ। ਚੱਲ ਹੁਣ ਇਹਨਾਂ ਨੇ ਦੂਜੀ ਕੁੜੀ ਦਾ ਵੀ ਕੀਤਾ ਆ, ਉਹ ਵੀ ਚਲੋ ਆਪਣੇ ਘਰ ਵਧੀਆ ਸੌਖੀ ਆ।
ਨਵੀਂ ਉਹ ਵੀ ਉਦਣ ਆਏ ਸੀ ਨਾ।
ਹਾਂਜੀ।
ਪ੍ਰਾਹੁਣਾ ਚੰਗਾ ਵਾ ਉਹ ਵੀ ਤੇ ਚੱਲ ਇਹ ਆ ਵੀ ਘਰ ਬਾਰ ਉਹ
ਆ ਚਲੋ ਮੈਂ ਤਾਂ ਵਿਚਾਰੀਆਂ ਨਾਲ ਹਲੇ ਨਾ ਕੋਈ ਗੱਲਬਾਤ ਹੀ ਕੀਤੀ ਆ, ਨਾ ਹਲੇ ਤੱਕ ਮਿਲੀ ਆ ਕਿ ਉਹਨਾਂ ਦੇ ਕਿੱਦਾਂ ਦੇ ਸੁਭਾਅ ਆ, ਕਿੱਦਾਂ ਦੀਆਂ ਨਹੀਂ ਆ। ਇਹ ਤਾਂ ਹੁਣ ਤੁਹਾਨੂੰ ਹੀ ਪਤਾ ਆ ਨਾ।
ਸੁਭਾਅ ਦੋਵਾਂ ਦੇ ਚੰਗੇ ਆ। ਮੈਂ ਤਾਏ ਨਾਲ ਅੱਜ ਗੱਲ ਕਰਕੇ ਆਇਆ ਸੀ ਨਾ ਬੰਬੀ ਤੇ।
ਅੱਛਾ।
ਮੇਰੇ ਮਗਰ ਹੀ ਗਏ ਸੀ ਉੱਥੇ ਤੇ ਕਹਿਣ ਡੇ ਵੀ ਉਦਣ ਤੂੰ ਆਇਆ ਸੀ ਤੇ ਉਦਣ ਪ੍ਰਾਹੁਣੇ ਆਏ ਸੀ ਨਾ ਘਰ ਤੇ ਫਿਰ ਮੈਂ ਆ ਗਿਆ ਉੱਥੋਂ।
ਆਹੋ।
ਮੈਂ ਉਹਨਾਂ ਦੇ ਹੁੰਦਿਆਂ ਕੀ ਗੱਲ ਕਰਨੀ ਆ ਤੇ ਨਾਲੇ ਕੀ ਮੈਂ ਕਿਹਾ ਵਿੱਚੋਂ ਠਾਲਾਂਗਾ ਇਹਨਾਂ ਨੂੰ।
ਠੀਕ ਠੀਕ ਆ। ਮੈਂ ਵੀ ਸੋਚਣ ਡਈ ਸੀ ਵੀ ਅਸੀਂ ਹਾਂ ਤੇ ਰਿਸ਼ਤੇ ਵੱਲੋਂ ਕਰੀ ਜਾਂਦੇ ਆ, ਪਰ ਕੁੜੀ ਤਾਂ ਕੋਈ ਤੱਕ ਵਿੱਚ ਹੈ ਨਹੀਂ ਸੀ।
ਹੂੰ।
ਪਰ ਇਹਦਾ ਤਾਂ ਮੈਨੂੰ ਖਿਆਲ ਹੀ ਨਹੀਂ ਸੀ ਵੀ ਜੋਤ ਵੀ ਹੈਗੀ ਆ।
ਉਹ ਮੇਰਾ ਵੀ ਉਦਣ ਹੀ ਖਿਆਲ ਗਿਆ ਨਾ ਜੋਤ ਵੱਲ ਜਿੱਦਣ ਗਏ ਅਸੀਂ ਜੋਬਨ ਹੋਣਾ ਕੋਲ।
ਹਾਂਜੀ।
ਮੈਂ ਵੀ ਚੱਲ ਜੇ ਕਿਤੇ ਬਣ ਜੇ ਨਾ ਗੱਲ, ਚੱਲ ਵਧੀਆ ਹੋ ਜਾਊਗਾ। ਇੱਕ ਚਲ ਗਈ ਆ ਸੌਖੇ ਘਰ ਤੇ ਦੂਜੀ ਵੀ ਚਲ ਜਾਊਗੀ ਤੇ ਉਹਨਾਂ ਦੇ ਸਿਰੋਂ ਭਾਰ ਲੱਥੂਗਾ ਵਿਚਾਰਿਆਂ ਦੇ।
ਨਹੀਂ, ਅਸੀਂ ਕਰਾਉਣ ਤੇ ਦਏ ਆ, ਪਰ ਇਹ ਆ ਵੀ ਘਰੇ ਵੀ ਤੇ ਸਲਾਹ ਕਰ ਲੈਣੀ ਸੀ ਨਾ, ਮੰਮੀ ਹੁਣੀ ਕੀ ਕਹਿੰਦੇ ਆ?
ਉਹ ਘਰੇ ਮੈਂ ਡੈਡੀ ਨਾਲ ਕਰ ਲਈ ਆ ਸਲਾਹ।
ਅੱਛਾ।
ਤੇ ਡੈਡੀ ਕਹਿੰਦਾ ਸੀ ਮੰਮੀ ਨੂੰ ਨਾ ਦੱਸਿਓ ਅਜੇ ਤੇ ਕੋਈ ਗੱਲ ਨਹੀਂ, ਤੂੰ ਤਾਏ ਆਪਣੇ ਨਾਲ ਗੱਲ ਕਰਕੇ ਵੇਖ ਲੈ।
ਪਰ ਮੈਨੂੰ ਡਰ ਜਿਹਾ ਲੱਗਣ ਦਿਆ ਜੇ ਤੁਸੀਂ ਮੰਮੀ ਨਾਲ ਪਹਿਲਾਂ ਸਲਾਹ ਕਰ ਲੈਣੀ ਸੀ। ਜੇ ਮੰਮੀ ਨੂੰ ਬਾਅਦ ਵਿੱਚ ਪਤਾ ਲੱਗਾ ਨਾ ਤੇ ਫਿਰ ਪਤਾ ਨਹੀਂ ਕੀ ਬਣਨਾ ਜੇ ਘਰ ਦੇ ਵਿੱਚ।
ਉਹ ਕੋਈ ਗੱਲ ਨਹੀਂ, ਉਹ ਕੁਛ ਨਹੀਂ ਹੁੰਦਾ, ਮੰਮੀ ਨੇ ਆਪੇ ਬੋਲ ਬਾਲ ਕੇ ਹਟ ਜਾਣਾ ਵਾ। ਜੇ ਮੰਮੀ ਨੂੰ ਹੁਣ ਦੱਸਤਾ ਨਾ ਤੇ ਮੰਮੀ ਨੇ ਤਾਂ ਉੱਧਰ ਜਾਣ ਨਹੀਂ ਦੇਣਾ ਸਾਨੂੰ।
ਵੈਸੇ ਜੋਤ ਪੜ੍ਹੀ ਕਿੰਨੀ ਆ?
ਬੀਏ ਉਹਨੇ ਨਾ ਕਰ ਲਈ ਆ।
ਅੱਛਾ।
ਤੇ ਤਾਇਆ ਜੀ ਕਹਿਣ ਡਿਆ ਵੀ ਮੈਂ ਜੀ ਗਾੜੀ ਹੋਰ ਪੜ੍ਹਾਵਾਂ ਉਹਨੂੰ।
ਨਹੀਂ, ਕੁੜੀ ਤੇ ਫਿਰ ਪੜ੍ਹੀ ਲਿਖੀ ਆ।
ਉਹ ਆਹੋ, ਉਹਦੇ ਵਿਚਾਰੇ ਬਥੇਰੇ ਪੈਸੇ ਲਾਉਣ ਡੇ ਇਹਦੇ ਮਗਰ ਤੇ ਬਾਕੀ ਇਹ ਆ ਵੀ ਹੁਣ ਉਹਦੇ ਸੰਜੋਗ।
ਨਹੀਂ, ਉੱਦਾਂ ਵੇਖਣ ਨੂੰ ਵੀ ਨਾ ਕੁੜੀ ਸਿਆਣੀ ਲੱਗਦੀ ਆ।
ਆਹੋ।
ਚੱਲ ਜੇ ਹੋ ਜੇ ਨਾ ਤੇ ਵਧੀਆ ਗੱਲ ਹੀ ਆ, ਇਹ ਵੀ ਚੱਲ ਸੌਖੇ ਘਰ ਚੱਲ ਜੂਗੀ।
ਆਹੋ।
ਤੇ ਉਹਨਾਂ ਨੂੰ ਵੀ ਕੁੜੀ ਇਦਾਂ ਦੀ ਚਾਹੀਦੀ ਆ ਵੀ ਬਹੁਤੀ ਮਜਾਜ ਨਾ ਹੋਵੇ, ਘਰ ਦਾ ਕੰਮ ਕਾਰ ਲੈ ਕੇ ਤੁਰ ਪਏ, ਬਸ ਹੋਰ ਉਹਨਾਂ ਨੂੰ ਕੁਛ ਨਹੀਂ ਚਾਹੀਦਾ ਹੈਗਾ।
ਹੂੰ ਹੂੰ। ਆਹੋ, ਇਹ ਨਾ ਨਾ ਕੱਲ੍ਹ ਨੂੰ ਕਹਿਣ ਉਹ ਵੀ ਘਰ ਬਾਰ ਵੀ ਚੰਗਾ ਚਾਹੀਦਾ ਸਾਨੂੰ। ਉਹ ਮਾੜੀ ਜਿਹੀ ਗੱਲ ਖੋਲ ਛੱਡੀ ਸੀ ਉਹਨਾਂ ਨੇ।
ਚਲੋ ਕੋਈ ਨਹੀਂ, ਉਹ ਤਾਂ ਹੁਣ ਗੱਲ ਛਿੜੀ ਆ ਤੇ ਕੋਈ ਨਹੀਂ, ਉਹਨਾਂ ਨੂੰ ਆਪਾਂ ਸਾਰਾ ਕੁਝ ਦੱਸ ਦਾਂਗੇ।
ਆਹੋ।
ਹਾਲੇ ਅਸੀਂ ਕਿਹੜਾ ਦੱਸਿਆ ਵਾ ਵੀ ਕੁੜੀ ਅਸੀਂ ਵੇਖ ਲਈ ਚਾਹੇ ਕਿੱਦਾਂ ਆ।
ਉਹ ਆਹੋ, ਅਜੇ ਤੇ ਸਲਾਹਾਂ ਹੀ ਡਏ ਆ ਕਰਨ।
ਸਲਾਹਾਂ ਹੀ ਹੋਣ ਦੀਆਂ ਆ ਤੇ ਕੋਈ ਨਹੀਂ, ਜਦੋਂ ਆਪਾਂ ਗੱਲ ਕਰਾਂਗੇ ਤੇ ਫਿਰ ਸਾਰਾ ਕੁਝ ਦੱਸ ਦਾਂਗੇ ਵੀ ਉਹਨਾਂ ਦਾ ਘਰ ਬਾਰ ਇਦਾਂ ਦਾ ਜੇ, ਮੁੜ ਕੇ ਨਾ ਆਖਿਓ ਵੀ ਸਾਡੇ ਮੁੰਡੇ ਨੂੰ ਚਾਹੇ ਗਾੜੀ ਬਹਿਣ ਨੂੰ ਥਾਂ ਨਹੀਂ ਹੈ, ਚਾਹੇ ਕਿੱਦਾਂ ਜਾਂ ਕਿੱਦਾਂ ਨਹੀਂ, ਹਨਾ।
ਹੂੰ। ਆ ਤਾਏ ਨੂੰ ਮੈਂ ਆਖਿਆ ਸੀ ਉੱਦਾਂ ਵੀ। ਹੂੰ ਹੂੰ।
ਤੇ ਜੇ ਤੇ ਤੁਹਾਨੂੰ ਠੀਕ ਲੱਗਦਾ ਤੇ ਤੁਸੀਂ ਕਰ ਲਓ, ਤੇ ਜੇ ਨਹੀਂ ਤੇ ਕੋਈ ਜ਼ਰੂਰੀ ਵਾਲਾ ਕੰਮ ਨਹੀਂ ਗਾ ਹੈਗਾ।
ਤਾਏ ਨੂੰ ਮੈਂ ਆਖਿਆ ਸੀ ਵੀ ਕਿਸੇ ਨਾਲ ਹੋਰ ਨਾ ਨਾ ਗੱਲ ਕਰਿਓ, ਨਾ ਰਿਸ਼ਤੇਦਾਰ ਨਾਲ ਹੀ ਕਰਿਓ, ਵੀ ਆਪਸ 'ਚ ਸਲਾਹ ਕਰਕੇ ਵੇਖ ਲਓ ਤੁਸੀਂ।
ਹਾਂਜੀ। ਆਹੋ ਆਹੋ।
ਹੂੰ।
ਨਹੀਂ ਨਹੀਂ, ਠੀਕ ਵਾ।
ਆਹੋ।
ਉਹਨਾਂ ਨੂੰ ਸਾਰਾ ਕੁਝ ਦੱਸ ਦੇਣਾ ਸੀ ਵੀ ਇਦਾਂ ਕਰਕੇ ਮੁੰਡਾ ਵੀ ਠੀਕ ਠਾਕ ਵਾ, ਘਰ ਬਾਰ ਵਧੀਆ ਆ।
ਆ ਮੈਨੂੰ ਪੁੱਛਦਾ ਸੀ ਨਾ ਤਾਇਆ ਵੀ ਮੁੰਡਾ ਹੈ ਕੌਣ ਵਾ।
ਤੇ ਮਾਂ ਵੀ ਮਾਂ ਪਿਓ ਨੀ ਗਾ ਉਹਦਾ ਸਿਰ ਤੇ ਹੈਗਾ, ਤੇ ਇਹ ਆ ਵੀ ਕੁੜੀ ਨੂੰ ਚੰਗੀ ਹੋ ਕੇ ਰਹਿਣਾ ਪੈਣਾ ਵਾ ਉੱਥੇ।
ਤੇ ਕੋਈ ਗੱਲ ਨਹੀਂ, ਕੰਮ ਕਾਰ ਸਾਰਾ ਹੁੰਦਾ ਉਹਨੂੰ ਵਿਚਾਰੀ ਨੂੰ।
ਨਾ।
ਲੱਗੀ ਰਹਿੰਦੀ ਆ, ਵੇਖਣੀ ਆ ਤੂੰ।
ਚਲੋ ਹੋ ਜਾਊਗਾ ਤੇ ਵਧੀਆ ਗੱਲ ਹੀ ਆ।
ਇਹਨਾਂ ਦੋਵਾਂ ਜੀਆਂ ਦੀਆਂ ਪਤਾ ਨਹੀਂ ਕਿਹੜੀਆਂ ਸਲਾਵਾਂ ਨੇ, ਕਿਤੇ ਮੁੱਕਦੀਆਂ ਨਹੀਂ ਗੀਆਂ। ਪਤਾ ਨਹੀਂ ਕੀ ਗੱਲਾਂ ਕਰਨ ਡੇ। ਵੇਹਨੀ ਆ ਜਾ ਕੇ, ਫੇਰ ਤੇ ਕਿ ਜਾਣ ਦੀ ਤਿਆਰੀ ਕਰਨ ਡੇ।
ਆਪੇ ਸਲਾਹ ਕਰਕੇ ਤੇ ਦੱਸ ਦੇਣਗੇ ਫਿਰ। ਆਹੋ।
ਵੇ ਕਿਹੜੀਆਂ ਸਲਾਹਾਂ ਨੇ ਨਹੀਂ ਤੁਹਾਡੀਆਂ ਖਤਮ ਹੀ ਨਹੀਂ ਹੁੰਦੀਆਂ ਕਿਤੇ।
ਬਹਿ ਜਾਓ ਮੰਮੀ।
ਉਹ ਕੋਈ ਵੀ ਨਹੀਂ ਮੰਮੀ, ਉਦਾਂ ਹੀ ਡੇ ਸੀ ਬੈਠੇ, ਘਰ ਦੀਆਂ ਡੇ ਸੀ ਗੱਲਾਂ ਕਰਨ।
ਮਾਂ ਕੋ ਨਾ ਪਰਦੇ ਪਾਇਆ ਕਰ, ਦੱਸ ਦਿਆ ਕਰ ਜਿਹੜੀ ਗੱਲ ਹੁੰਦੀ ਆ।
ਲੈ ਦੱਸ, ਜਿਹੜੀ ਗੱਲ ਹੋਵੇ ਉਹ ਤੇ ਤੁਹਾਨੂੰ ਦੱਸ ਦੇਈਦੀ ਆ, ਤੁਹਾਡੇ ਤੋਂ ਲੁਕਾ ਕਿਹੜਾ ਰੱਖਿਆ ਦੱਸੋ।
ਦੱਸਾਂ ਫਿਰ ਕੀ ਡਿਆ ਆਪਣੇ ਤਾਏ ਨਾਲ ਗੱਲਾਂ ਕਰਨ? ਮੈਂ ਵੇਖਣ ਡਈ ਆ ਇੱਥੋਂ ਦੀ, ਕੀ ਇੱਥੇ ਘੁਣ ਘੁਣ ਲਾਈ ਸੀ?
ਅੱਛਾ, ਉੱਥੇ ਬੰਬੀ ਤੇ?
ਆਹੋ।
ਓਏ ਉਹ ਤੇ ਉਦਾਂ ਖਲੋਤੇ ਸੀ ਉੱਥੇ, ਮੈਂ ਤੇ ਗਿਆ ਸੀ ਉੱਥੇ ਬੰਬੀ ਤੇ, ਉਹ ਆਏ ਸੀ ਮਗਰ ਤੇ ਉਹ ਕਹਿਣ ਡੇ ਸੀ ਵੀ ਕਣਕ 'ਚ ਪਾਣੀ ਛੱਡਣਾ ਵਾ ਕਿ ਨਹੀਂ, ਬੱਤੀ ਆਉਣੀ ਆ ਰਾਤ ਨੂੰ।
ਗੱਲ ਤਾਂ ਕੋਈ ਹੋਰ ਆ ਜਿਹੜੀ ਤੂੰ ਦੱਸਣ ਨਹੀਂ ਡਿਆ।
ਉਹ ਮੰਮੀ ਤੁਸੀਂ ਤੇ ਆਪਣੇ ਕੋਲੋਂ ਬਣਾਈ ਜਾਣ ਡੇ ਜੇ ਗੱਲਾਂ।
ਨਹੀਂ ਤੂੰ ਮਾਂ ਨੂੰ ਚਾਰਨ ਡਿਆ ਹੈਂ? ਤੇਰਾ ਕੀ ਇਰਾਦਾ, ਮੈਨੂੰ ਪਤਾ ਨਹੀਂ ਲੱਗਦਾ ਕੁਝ?
ਲੈ ਦੱਸ, ਜੇ ਕੋਈ ਗੱਲ ਹੋਊਗੀ ਤਾਂ ਤੁਹਾਨੂੰ ਦੱਸਾਂਗੇ। ਗੱਲ ਹੈ ਹੀ ਕੋਈ ਨਹੀਂ ਆ, ਸਾਰੀ ਦਿਹਾੜੀ ਤੇ ਘਰ ਰਹੀਦਾ ਵਾ।
ਨਾ ਕਿ ਤੇਰਾ ਪਿਓ ਜਿਹੜਾ ਆ ਪੈਰਾਂ ਤੇ ਪਾਣੀ ਪੈਣ ਦਿੰਦਾ, ਨਾ ਤੂੰ। ਜਿਹੜੀਆਂ ਬਾਹਰ ਦੀਆਂ ਗੱਲਾਂ ਹੁੰਦੀਆਂ ਨੇ ਨਾ, ਘਰ ਚ ਆਣ ਕੇ ਵੀ ਦੱਸ ਦਿਆ ਕਰੋ, ਬਾਹਰ ਹੀ ਗਿਣਮਿਣ ਕਰ ਆਉਂਦੇ ਜੇ।
ਬਾਹਰ ਮਾਤਾ ਕਿੰਨਾ ਗਿਣ ਮਿਣ ਕਰਨਾ ਵਾ? ਦੋ ਤੇ ਘਰ ਵਾ ਇੱਥੇ।
ਉਹਨਾਂ ਦੇ ਹੀ ਹੋਏ ਮਰਦੇ ਜੇ। ਜਿੱਥੇ ਤੱਕ ਮੈਨੂੰ ਲੱਗਣ ਡਿਆ ਨਾ, ਤੁਹਾਡੀਆਂ ਸਲਾਹਾਂ ਕੁਝ ਹੋਰ ਬਣਦੀਆਂ ਨੇ।
ਦੱਸ, ਉਹਨਾਂ ਨੂੰ ਕਿਹੜੀ ਅਸੀਂ ਪੈਲੀ ਲਿਖ ਕੇ ਦੇਤੀ ਆ ਭਲਾ? ਡੈਡੀ ਕਿਤੇ ਵਿੱਚ ਵਾਰ ਉੱਥੇ ਚੱਲ ਜਾਂਦੇ ਆ, ਮੈਂ ਤੇ ਉਦਾਂ ਹੀ ਨਹੀਂ ਕਿਤੇ ਗਿਆ, ਨਾ ਤੁਸੀਂ ਜਾਣ ਹੀ ਦਿੰਦੇ ਜੇ।
ਉਹ ਬਾਕੀ ਰਹੀ ਕਸਰ ਕੇ ਉਹ ਵੀ ਲਿਖ ਕੇ ਦੇ ਦਿਓ।
ਉਹ ਜਾਓ ਗਾਂਹ।
ਸੋਨੀ ਤਾਂ ਹੁੰਦੀ ਨੀ ਗੀ। ਇਹਨਾਂ ਦੇ ਫਾਇਦੇ ਵਾਸਤੇ ਗੱਲ ਕਰਦੀ ਆ ਵੀ ਆਪਣੇ ਘਰ ਦੇ ਵਿੱਚ ਇਦਾਂ ਰਹੋ, ਇਦਾਂ ਰਹੋ। ਇਹਨਾਂ ਨੂੰ ਉਹ ਚੁੱਭਦੀਆਂ ਗੱਲਾਂ, ਬਾਹਰ ਦੇ ਇਹਨਾਂ ਨੂੰ ਚੰਗੇ ਲੱਗਦੇ ਆ।
ਜੋਤ।
ਹਾਂਜੀ ਮੰਮੀ।
ਉਰਾਂ ਗੱਲ ਸੁਣ ਮੇਰੀ।
ਆ ਗਈ ਜੀ।
ਹਾਂ, ਕੰਮ ਬਾਅਦ ਚ ਕਰ ਲਈ।
ਆ ਗਈ, ਆ ਗਈ। ਹਾਂਜੀ ਮੰਮੀ।
ਇੱਥੇ ਬਹਿ ਮੇਰੇ ਲਾਗੇ।
ਹਾਂਜੀ, ਦੱਸੋ।
ਮੇਰੀ ਗੱਲ ਸੁਣ, ਤੂੰ ਮੈਨੂੰ ਕਹਿਣ ਡਈ ਹਾਂ ਨਾ ਕਿ ਲਵਲੀ ਆਇਆ ਸੀ, ਪਤਾ ਨਹੀਂ ਕਿਹੜੇ ਕੰਮ ਆਇਆ ਸੀ।
ਹਾਂਜੀ।
ਮੈਂ ਤੇਰੇ ਡੈਡੀ ਨਾਲ ਕੀਤੀ ਸੀ ਗੱਲ ਤੇ ਡੈਡੀ ਤੇਰੇ ਬੰਬੀ ਤੇ ਗਏ ਸੀ। ਉਹ ਨਾ ਤੇਰੇ ਰਿਸ਼ਤੇ ਦੀ ਗੱਲ ਡਿਆ ਸੀ ਕਰਨ।
ਮੇਰੇ ਰਿਸ਼ਤੇ ਦੀ ਗੱਲ?
ਆਹੋ, ਕਹਿੰਦਾ ਵੀ ਘਰ ਬਾਰ ਬੜਾ ਵਧੀਆ ਵਾ, ਮੁੰਡੇ ਨੂੰ 10-11 ਕਿੱਲੇ ਪੈਲੀ ਦੇ ਵੀ ਆਉਂਦੇ ਆ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਆ ਕੋਈ, ਮੇਰੇ ਤੇ ਬੜਾ ਯਕੀਨ ਕਰਦੇ ਆ। ਤੇ ਵੇਖ ਪੁੱਤ, ਕਰਨਾ ਤੇ ਹੈ ਹੀ ਆ, ਘਰ ਬਾਰ ਨੀ ਗੇ ਲੱਭਦੇ। ਤੇ ਮੇਰਾ ਤੇ ਇਰਾਦਾ ਵਾ ਵੀ ਜੇ ਪਰਿਵਾਰ ਚੰਗਾ ਵਾ, ਮੁੰਡਾ ਚੰਗਾ ਵਾ, ਤੇ ਕਰ ਦਈਏ ਰਿਸ਼ਤਾ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਮੈਨੂੰ ਵੀ ਪਤਾ ਵਾ ਵੀ ਕਰਨਾ ਤੇ ਹੈਗਾ ਹੀ ਆ, ਰਿਸ਼ਤੇ ਤੇ ਆਉਂਦੇ ਹੀ ਰਹਿਣੇ ਆ, ਕਿਹੜਾ ਮੁੱਕ ਜਾਣੇ ਆ ਦੁਨੀਆ ਤੇ। ਵੀਰ ਜੀ ਹੁਣੀ ਤੇ ਐਵੇਂ ਕਾਹਲੀ ਕਰੀ ਜਾਂਦੇ ਆ। ਤੁਹਾਨੂੰ ਵੀ ਪਤਾ ਵਾ ਅਜੇ ਦੀਦੀ ਦਾ ਵਿਆਹ ਕੀਤਾ ਵਾ, ਕਿੰਨੇ ਪੈਸੇ ਫੜੇ ਆ ਲੋਕਾਂ ਤੋਂ, ਤਾਰਾਂਗੇ ਪਹਿਲਾਂ ਉਹਨਾਂ ਨੂੰ ਦਵਾਂਗੇ ਤੇ ਫੇਰ ਹੀ ਆ।
ਕੋਈ ਗੱਲ ਨਹੀਂ ਪੁੱਤ, ਉਹ ਤੇ ਤੇਰੀ ਗੱਲ ਮੈਂ ਮੰਨਦੀ ਆ। ਪੈਸੇ ਜਿਹੜੇ ਚੜੇ ਹੁੰਦੇ ਆ ਨਾ, ਉਹ ਲੱਥ ਜਾਂਦੇ ਆ, ਪਰਿਵਾਰ ਵਧੀਆ ਨੀ ਗੇ ਲੱਭਦੇ।
ਮੈਂ ਤਾਂ ਤੈਨੂੰ ਪੁੱਛਣ ਡਈ ਆ, ਤੇਰੇ ਡੈਡੀ ਕਹਿੰਦੇ ਸੀ ਵੀ ਜੋਤ ਨਾਲ ਸਲਾਹ ਕਰ ਲਾ। ਜੇ ਤੇ ਤੂੰ ਹਾਂ ਕਰਦੀ ਆ, ਫੇਰ ਆਪਾਂ ਤੇਰੇ ਮਾਮੇ ਨੂੰ ਤੇ ਸੰਦੀਪ ਹੁਣਾਂ ਨੂੰ ਸੱਦ ਕੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕਰਨਾ ਤਾਂ ਪੁੱਤ ਹੈ ਹੀ ਆ, ਨਾਲੇ ਤੈਨੂੰ ਪੁੱਛ ਕੇ ਹੀ ਕਰਨਾ ਵਾ, ਤੇਰੀ ਮਰਜ਼ੀ ਤੋਂ ਬਿਨਾਂ ਥੋੜਾ ਹੀ ਕਰ ਦੇਣਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੇ ਜੇ ਇਹੋ ਕਹਿੰਦੀ ਆ ਵੀ ਰੁਕ ਜਾਓ ਥੋੜਾ ਚਿਰ, ਕਾਹਦੀ ਕਾਹਲੀ ਆ, ਤੁਸੀਂ ਕਰਨਾ ਵਾ, ਤੁਹਾਡੇ ਪੁੱਛੇ ਤੋਂ ਬਿਨਾਂ ਮੈਂ ਆਪੇ ਥੋੜੀ ਕਰ ਲੈਣਾ ਵਾ। ਨਾਲੇ ਮੈਂ ਅੱਗੇ ਤੁਹਾਡੀ ਕੋਈ ਗੱਲ ਮੋੜੀ ਆ ਜਿਹੜੀ ਹੁਣ ਮੋੜਾਂਗੀ?
ਚੱਲ ਪੁੱਤ, ਵੇਖ ਤੇ ਲਈਏ, ਜੇ ਘਰ ਬਾਰ ਚੰਗਾ ਹੋਵੇ ਤੇ ਵਿਆਹ ਠਹਿਰ ਕੇ ਕਰ ਦਾਂਗੇ।
ਮੰਮੀ, ਮੈਨੂੰ ਪਤਾ ਵਾ, ਦੀਦੀ ਵਾਰੀ ਵੀ ਤੁਸੀਂ ਇੱਕੋ ਜਿੱਦ ਫੜੀ ਸੀ ਵੀ ਮੈਂ ਵਿਆਹ ਕਰਨਾ ਹੀ ਕਰਨਾ ਵਾ, ਤੇ ਤੁਸੀਂ ਕਰਕੇ ਹੀ ਹਟੇ ਸੀ। ਤੁਸੀਂ ਕੀ ਸਾਲ ਕੀ ਪਾਉਣਾ, 6 ਮਹੀਨੇ ਕੀ ਪਾਉਣੇ, ਤੁਸੀਂ ਤੇ 2 ਮਹੀਨੇ ਵੀ ਨਹੀਂ ਪੈਣ ਦਿੱਤੇ ਸੀ, ਤੇ ਹੁਣ ਵੀ ਤੁਸੀਂ ਇਦਾਂ ਹੀ ਕਰਨਾ ਵਾ। ਤੇ ਕੋਈ ਗੱਲ ਨਹੀਂ, ਕਰ ਲਓ ਫਿਰ ਆਪਣੀ ਮਰਜ਼ੀ।
ਲੈ ਦੱਸ, ਇਹ ਤੇ ਨਿਆਣੇ ਵਾਲੀਆਂ ਗੱਲਾਂ ਕਰਨ ਡਈ ਆ। ਹੁਣ ਲਵਲੀ ਨੂੰ ਕੀ ਜਵਾਬ ਦੇਵਾਂਗੇ ਵੀ ਅਸੀਂ ਨਹੀਂ ਰਿਸ਼ਤਾ ਕਰਨਾ? ਜੇ ਨਾ ਕਰਤੀ, ਮੁੜ ਕੇ ਉਹ ਦੱਸ ਪਾਉਣਗੇ ਜਾਂ ਸਾਡੇ ਨਾਲ ਤੁਰਨਗੇ। ਕੋਈ ਗੱਲ ਨਹੀਂ, ਇਹਨੂੰ ਕਰਦੀ ਰਹਿਣ ਦੇ ਆਪਣੀਆਂ ਹੀ ਮਰਜ਼ੀਆਂ। ਮੇਰਾ ਤਾਂ ਇਰਾਦਾ ਇਹਨਾਂ ਨੂੰ ਕਵਾਂ ਤੁਸੀਂ ਫੋਨ ਕਰਕੇ ਉਹਨਾਂ ਨੂੰ ਸੱਦੋ ਤਾਂ ਕਰ ਲੈਂਦੇ ਆ ਸਲਾਹ। ਕੋਈ ਗੱਲ ਨਹੀਂ, ਇਹਦਾ ਵਿਆਹ ਹੋਇਆ ਹੋਊਗਾ ਨਾ, ਫਿਰ ਬਾਅਦ ਚ ਘਰ ਕੁੱਲਾ ਬਣ ਜਾਊਗਾ। ਘਰ ਦੀ ਕਿਹੜੀ ਗੱਲ ਵਾ, ਉਹ ਤਾਂ ਬਣਦਾ ਹੀ ਰਹਿਣਾ ਵਾ। ਜ਼ਿਆਦਾ ਫਿਕਰ ਤੇ ਕੁੜੀਆਂ ਦਾ ਹੁੰਦਾ ਵਾ।
ਬੜਾ ਹੈਗਾ ਇਹ, ਗੱਲ ਤਾਂ ਦੱਸੀ ਨੀ ਗੀ ਇਹਨੇ। ਉਹਨੂੰ ਪੁੱਛਣੀ ਹੈ ਜਾ ਕੇ ਮਿਸਨੀ ਜੀ ਨੂੰ ਵੀ ਕੀ ਗੱਲ ਕਰਨ ਡਈ ਸੀ। ਚਲਾਕ ਤੇ ਬਥੇਰੀ ਉਹ ਵੀ। ਵੇਹਨੀ ਆ ਦੱਸਦੀ ਕਿ ਨਹੀਂ। ਨਹੀਂ, ਇੱਧਰ ਉਹ ਮੈਂ ਸੁਣ ਗੱਲ, ਕੀ ਗੱਲਾਂ ਕਰਨ ਡੇ ਉੱਥੇ ਬੈਠੇ?
ਹਾਂਜੀ ਮੰਮੀ। ਮੰਮੀ, ਗੱਲ ਕੋਈ ਵੀ ਨਹੀਂ, ਬਸ ਘਰ ਵੱਲੋਂ ਕਰਨ ਦੇ ਸੀ। ਉਹ ਪੁੱਛਣ ਦੇ ਸੀ ਕੰਮ ਵਗੈਰਾ ਕਰ ਲਿਆ? ਮੈਂ ਹਾਂਜੀ ਕਰ ਲਿਆ ਵਾ। ਹੋਰ ਤੇ ਗੱਲ ਕੋਈ ਨਹੀਂ ਹੋਈ ਹੈਗੀ ਉੱਥੇ।
ਨਹੀਂ, ਗੱਲ ਤੁਹਾਡੇ ਮਨ 'ਚ ਕੋਈ ਹੋਰ ਚੱਲਣ ਡਈ ਆ ਜਿਹੜਾ ਮੇਰੇ ਤੋਂ ਲੁਕਾ ਰੱਖਣ ਡੇ ਜੇ।
ਮੰਮੀ, ਤੁਹਾਨੂੰ ਕਾਹਦਾ ਸ਼ੱਕ ਪੈ ਗਿਆ ਵਾ? ਗੱਲ ਤੇ ਉੱਥੇ ਕੋਈ ਵੀ ਨਹੀਂ ਹੋਈ।
ਨਹੀਂ, ਇਹ ਗਿਆ ਨਹੀਂ ਆਪਣੇ ਤਾਏ ਵੱਲ? ਉੱਥੇ ਕੀ ਗੱਲਬਾਤ ਹੋਈ ਹੈ? ਤੈਨੂੰ ਉਹ ਦੱਸੀ ਹੋਣੀ ਆਣ ਕੇ ਨੇ।
ਮੰਮੀ ਜੀ, ਮੇਰੇ ਨਾਲ ਇਦਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਤਾਈ ਹੋਣਾ ਬਾਰੇ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ।
ਚੱਲ ਨੀ, ਤੂੰ ਵੀ ਮੈਨੂੰ ਲੱਗਦਾ ਨਾ ਪਰਦੇ ਪਾਉਣੀ ਆ। ਮੁੰਡਾ ਤੇ ਮੇਰਾ ਹੈ ਹੀ ਉਹੋ ਜਿਹਾ ਆ, ਤੇ ਤੂੰ ਵੀ ਆਪਣੇ ਵੱਲ ਕਰ ਲਿਆ ਉਹਨੂੰ।
ਮੰਮੀ, ਪਰਦੇ ਪਾਉਣ ਵਾਲੀ ਤਾਂ ਕੋਈ ਵੀ ਨਹੀਂ ਇਹਦੇ ਵਿੱਚ ਗੱਲ ਹੈਗੀ। ਮੈਂ ਤੇ ਨਾ ਤੇ ਮੇਰੀ ਗੱਲ
ਗੱਲ ਤੇ ਹੈਗੀ ਆ ਕੋਈ, ਦੱਸੋ ਭਾਵੇਂ ਨਾ ਦੱਸੋ ਤੁਸੀਂ, ਪਤਾ ਤਾਂ ਮੈਂ ਕਰ ਹੀ ਲੈਣਾ।
ਮੇਰੀ ਗੱਲ ਤਾਂ ਸੁਣੋ, ਮੈਂ ਤੇ ਅੱਜ ਤੱਕ ਤਾਏ ਹੋਣਾ ਨੂੰ ਮਿਲੀ ਵੀ ਨਹੀਂ ਆ ਵੀ ਉਹ ਵਿਚਾਰੇ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ ਹੈਗੇ। ਤੇ ਉਹਨਾਂ ਨੇ ਮੇਰੇ ਬਾਰੇ ਕੀ ਗੱਲ ਕਰਨੀ ਸੀ?
ਮਿਲ ਕੇ ਤੂੰ ਹੀ ਕਰਨਾ, ਤੈਨੂੰ ਦੱਸ ਮੈਂ ਦਿੱਤਾ ਆ ਵੀ ਕਿੱਦਾਂ ਦਾ ਹਿਸਾਬ ਕਿਤਾਬ ਆ ਸਾਡਾ ਉਹਨਾਂ ਦੇ ਨਾਲ।
ਪਰ ਮੰਮੀ, ਇਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ ਵੀ। ਜੇ ਕੀਤੀ ਹੁੰਦੀ ਤਾਂ ਮੈਂ ਦੱਸ ਹੀ ਦੇਣਾ ਸੀ ਤੁਹਾਨੂੰ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲੈਣਾ ਸੀ।
ਪੁੱਛਿਆ ਸੀ ਮੈਂ ਇਹਨੂੰ ਵੀ, ਮੈਂ ਕਿਹਾ ਮੈਂ ਤੇਰੇ ਕੋਲ ਪੁੱਛ ਲੈਣੀ ਆ। ਪੁੱਛਿਆ ਸੀ ਮੈਂ ਇਹਨੂੰ ਵੀ, ਉਹ ਵੀ ਤੇਰਾ ਸਿਖਾਇਆ ਆ, ਉਹਨੇ ਕਿੱਥੇ ਦੱਸਿਆ ਮੈਨੂੰ ਕੁਝ।
ਮੰਮੀ, ਮੈਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ ਹੈਗਾ। ਤੁਸੀਂ ਕਿਉਂ ਮੇਰੇ ਤੇ ਇਦਾਂ ਕਰੀ ਜਾਂਦੇ ਆ?
ਨਹੀਂ, ਮੈਂ ਤੈਨੂੰ ਕੀ ਕਿਹਾ ਤਾਂ ਨਹੀਂ, ਤੂੰ ਤਾਂ ਗੁੱਸਾ ਕਰਕੇ ਬਹਿ ਗਈ ਆਂ। ਪੁੱਛਿਆ ਹੀ ਆ ਨਾ ਆਣ ਕੇ।
ਮੰਮੀ, ਮੈਂ ਤਾਂ ਕਿਸੇ ਗੱਲ ਦਾ ਵੀ ਗੁੱਸਾ ਨਹੀਂ ਕੀਤਾ, ਮੈਂ ਨਾਰਮਲੀ ਕਿਹਾ ਆ ਕਿ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ।
ਚੱਲ ਚੰਗਾ, ਨਹੀਂ ਪਤਾ ਤੇ ਕੋਈ ਗੱਲ ਨਹੀਂ, ਲਾ ਲੂੰਗੀ ਪਤਾ। ਤਾਂ ਕਰ ਘਰ ਦਾ ਕੰਮ, ਮੁੜ ਕੇ ਚੌਂਕੇ ਵੱਲ ਵੀ ਹੋ ਜੀ।
ਮੈਂ ਵੀ ਇਹਨਾਂ ਨੂੰ ਨਾ ਬਾਰ-ਬਾਰ ਕਹਿਣ ਦਈ ਆ ਵੀ ਮੰਮੀ ਦੇ ਨਾਲ ਨਾ ਇੱਕ ਵਾਰ ਗੱਲ ਕਰ ਲਓ, ਮੁੜ ਕੇ ਜੇ ਬਾਅਦ ਵਿੱਚ ਮੰਮੀ ਨੂੰ ਪਤਾ ਲੱਗਾ ਨਾ ਵੀ ਤੁਹਾਡੀਆਂ ਤੇ ਇਹ ਸਲਾਹਾਂ ਹੋਣਦੀਆਂ ਸੀ, ਤੇ ਮੰਮੀ ਨੇ ਤਾਂ ਸਾਨੂੰ ਘਰ ਨਹੀਂ ਰਹਿਣ ਦੇਣਾ ਹੈਗਾ। ਕੀ ਕਰਾਂ, ਇਹ ਵੀ ਹੁਣ ਆਪਣੀ ਮਰਜ਼ੀ ਕਰੀ ਜਾਂਦੇ ਆ। ਉਦਾਂ ਇੱਕ ਵਾਰ ਇਹਨਾਂ ਨਾਲ ਗੱਲ ਕਰਦੀ ਆ ਕਿ ਮੰਮੀ ਨਾਲ ਇੱਕ ਵਾਰ ਗੱਲ ਕਰ ਲਓ, ਨਹੀਂ ਤੇ ਸਾਡਾ ਬੜਾ ਬੁਰਾ ਹਾਲ ਹੋਣਾ ਜੇ ਮੁੜ ਕੇ।
ਤਾਈ ਤੇਰੀ ਨਾਲ ਮੈਂ ਕੀਤੀ ਸੀ ਸਲਾਹ।
ਅੱਛਾ, ਤੇ ਕੀ ਆਂਦੇ?
ਉਹ ਕਹਿੰਦੀ ਵੀ ਚੱਲ ਜੇ ਚੰਗਾ ਉਹ ਘਰ ਬਾਰ ਤੇ ਵੇਖ ਲਿਓ, ਪਰ ਉਹਨਾਂ ਨੂੰ ਇੱਕ ਗੱਲ ਦੱਸ ਦਿਓ ਜ਼ਰੂਰ ਵੀ ਸਾਡੇ ਕੋਲ ਵੀ ਵਿਆਹ ਨਹੀਂ ਉਹ ਕੀਤਾ ਜਾਣਾ, ਅਸੀਂ ਤੇ ਹੈਗਾ ਵਾ ਚੁੰਨੀ ਚੜਾ ਕਰਕੇ ਵੀ ਜਿੱਦਾਂ ਕਿ ਸੰਦੀਪ ਦਾ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਤੇ ਮੁੰਡੇ ਨੂੰ ਪਹਿਲਾਂ ਇਹ ਗੱਲ ਦੱਸ ਦੇ ਵੀ ਉਹਨਾਂ ਦਾ ਘਰ ਬਾਰ ਮਤਲਬ ਇੱਦਾਂ ਦਾ ਹੀ ਉਹ, ਜੇ ਭਲਕੇ ਤੋਂ ਉੱਥੇ ਜਾ ਕੇ ਮਾਰੇ ਫੌੜਾਂ ਵੀ ਆਊਂ ਆ ਫਲਾਂ ਢੀਂਗ ਆ, ਤੇ ਵੇਖ ਪੁੱਤ ਮੁੜ ਕੇ ਫਿਰ ਸਾਡੇ 'ਚ ਫਿੱਕ ਪਊਗੀ।
ਆਹੋ ਆਹੋ। ਉਹ ਨਹੀਂ ਤਾਇਆ ਜੀ, ਉਹ ਗੱਲ ਦੀ ਤੁਸੀਂ ਟੈਨਸ਼ਨ ਨਾ ਲਓ। ਉਹ ਮੈਂ ਗੱਲ ਸਾਰੀ ਉਹਨਾਂ ਨਾਲ ਖੋਲ੍ਹ ਲੈਣੀ ਆ ਵੀ ਕੁੜੀ ਕੁੜੀ ਆ ਸਾਡੇ ਕੋਲ ਤੇ ਗਾੜੀ ਆਪਣੀ ਮਰਜ਼ੀ ਵੇਖ ਲਓ। ਬਾਕੀ ਇਹ ਆ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਉਹਨਾਂ ਨੇ ਕੋਈ ਗੱਲਬਾਤ ਨਹੀਂ ਗਾ ਕਰਨੀ, ਪਰ ਫਿਰ ਵੀ ਅਸੀਂ ਆਪਣੇ ਤੌਰ 'ਤੇ ਨਾ ਸਾਰੀ ਗੱਲਬਾਤ ਉਹਨਾਂ ਨਾਲ ਖੋਲ੍ਹ ਲੈਣੀ ਆ।
ਲਈ ਹੁਣ ਸੰਦੀਪ ਦਾ ਰਿਸ਼ਤਾ ਕਰਾਇਆ ਉਹਦੇ ਮਾਮੇ ਨੇ।
ਹਾਂਜੀ।
ਉਹਨੇ ਪਹਿਲਾਂ ਹੀ ਉਹਨਾਂ ਨੂੰ, ਦਲਜੀਤ ਉਹਨਾਂ ਨੂੰ ਸਾਰੀ ਗੱਲ ਦੱਸਤੀ ਸੀ ਵੀ ਉਹ ਇਕੱਲੀ ਕੁੜੀ ਕੁੜੀ ਜੇ ਭਲਕੇ ਤੁਸੀਂ ਆਖੋ ਵੀ ਉੱਥੇ ਸੋਫੇ ਹੋਣ ਬਹਿਣ ਨੂੰ, ਮੇਰੇ ਨਾਲ ਮੁੰਡੇ ਜਾਣ, ਇੱਦਾਂ ਗੱਲਬਾਤ ਵਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ। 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 ਹੂੰ ਹੂੰ।
ਤੇ ਉਹ ਉਹਨਾਂ ਨੂੰ ਪਹਿਲਾਂ ਦੱਸਤੀ ਸੀ ਉਹਨੇ ਸਾਰੀ ਗੱਲ।
ਠੀਕ ਆ।
ਹੁਣ ਵਿਚਾਰਾ ਜਿੱਥੇ ਆਉਂਦਾ ਵਾ, ਜੇ ਮੰਜੇ 'ਤੇ ਬਿਠਾ ਦਈਏ ਤੇ ਮੰਜੇ 'ਤੇ ਬੈਠਾ ਰਹਿੰਦਾ, ਜੇ ਕੁਰਸੀ ਦੇ ਦਈਏ ਤੇ ਠੀਕ ਆ, ਜੇ ਨਹੀਂ ਤੇ ਵਿਚਾਰਾ ਇੱਦਾਂ ਹੀ ਬਹਿ ਬੂ ਕੇ ਚੱਲ ਜਾਂਦਾ।
ਹੂੰ ਹੂੰ। ਹਾਂਜੀ। ਆਹੋ, ਨਹੀਂ ਮੈਂ ਵੇਖਿਆ ਉੱਧਰ ਨਾ ਪ੍ਰਾਹੁਣਾ ਤੇ ਚੰਗਾ ਹੀ ਵਿਚਾਰਾ ਸੁਭਾਅ ਦਾ।
ਆਹੋ, ਮੈਂ ਤਾਂ ਹੀ ਤੈਨੂੰ ਕਹਿਣ ਡਿਆ ਵਾਂ ਵੀ ਪਹਿਲੋਂ ਇਹ ਪੁੱਤ ਗੱਲ ਸਾਰੀ ਖੋਲ੍ਹ ਲਈ, ਠੀਕ ਆ ਕਿ ਨਹੀਂ?
ਹੂੰ ਹੂੰ। ਹੂੰ ਹੂੰ।
ਮੁੜ ਕੇ ਬੁਰੇ ਬਣਨਾ ਇਹ ਗੱਲ ਵਾ, ਪਹਿਲੋਂ ਗੱਲ ਕੀਤੀ ਹੋਊਗੀ ਨਾ ਤੇ ਚੰਗੀ ਗੱਲ ਵਾ।
ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਉਹ ਸਾਰੀ ਗੱਲ ਉਹਨਾਂ ਨਾਲ ਮੈਂ ਕਰ ਲੂੰਗਾ, ਉਹ ਨਾ ਟੈਨਸ਼ਨ ਲਓ ਤੁਸੀਂ। ਤਾਈ ਜੀ ਮੰਨ ਗਏ ਆ ਨਾ ਉੱਦਾਂ?
ਤਾਈ ਤੇ ਵਿਚਾਰੀ ਮੰਨ ਗਈ ਆ, ਉਹ ਕਹਿੰਦੀ ਵੀ ਚੱਲ ਜੇ ਲਵਲੀ ਕਰਨ ਡਿਆ ਵਾ ਤੇ ਭਲਕੇ ਉਹ ਕਹਿੰਦੀ ਵੀ ਇਹਦੀ ਮਾਂ ਨਾਲ ਕੋਈ ਗੱਲ ਭਾਨੀ ਭੁਨੀ ਮਾਰ ਦੇ।
ਹਾਂਜੀ। ਉਹ ਨਹੀਂ ਨਹੀਂ, ਉਹਦੀ ਨਾ ਤੁਸੀਂ ਟੈਨਸ਼ਨ ਲਓ।
ਮੈਂ ਤਾਂ ਉਹਨੂੰ ਦੱਸੀ ਸੀ ਗੱਲ, ਮੈਂ ਕਿਹਾ ਲਵਲੀ ਕਹਿੰਦਾ ਮੇਰੀ ਮੰਮੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਹਾਂਜੀ। ਹੂੰ ਹੂੰ।
ਉਹ ਵਿਚਾਰੀ ਇਸ ਗੱਲੋਂ ਡਰਨ ਡਈ, ਕਹਿੰਦੀ ਕਪੱਤ ਪਊਗਾ ਉਹਨਾਂ ਦੇ ਘਰ।
ਉਹ ਨਹੀਂ ਪੈਂਦਾ ਤਾਇਆ ਜੀ ਕਪੱਤ, ਮੈਂ ਡੈਡੀ ਨਾਲ ਗੱਲ ਕਰ ਲਈ ਆ ਤੇ ਡੈਡੀ ਨੇ ਆਪੇ ਗੱਲ ਸਾਂਭ ਲੈਣੀ ਆ ਜੇ ਪਤਾ ਵੀ ਲੱਗ ਗਿਆ ਘਰ ਤੇ।
ਉਹ ਡੈਡੀ ਤੇ ਵਿਚਾਰਾ ਚੰਗਾ ਵਾ, ਤੇਰੀ ਮਾਂ ਦਾ ਸੁਭਾਅ ਨਹੀਂ ਨਾ ਚੰਗਾ।
ਉਹ ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਇੱਦਾਂ ਦਾ ਰਹਿਣਾ ਵਾ, ਤੁਹਾਨੂੰ ਪਤਾ ਉਹ ਕਾਹਲੇ ਪੈ ਜਾਂਦੇ ਝੱਟ ਹੀ।
ਬਾਕੀ ਪੁੱਤ ਮੇਰੀ ਗੱਲ ਸੁਣੀ, ਮੁੰਡੇ ਨੂੰ ਤੇ ਉਹਦੀ ਦਾਦੀ ਨੂੰ ਬਿਠਾਲ ਕੇ ਸਾਰੀ ਕਹਾਣੀ ਦੱਸਦੀ ਵੀ ਉਹਨਾਂ ਦੇ ਘਰ ਆਹ ਗੱਲਬਾਤ ਈ ਓ ਤੇ ਇਦਾਂ ਦੇ ਬੰਦੇ ਜੇ, ਠੀਕ ਆ ਨਾ?
ਹਾਂਜੀ ਹਾਂਜੀ। ਹੂੰ ਹੂੰ।
ਤੇ
ਨਹੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਕਾਹਲੀ ਲੈਣ ਡੇ ਜੀ।
ਟੈਨਸ਼ਨ ਪੁੱਤ ਹੁੰਦੀ ਆ, ਹੁਣ ਉਹਨਾਂ ਕੋਲ 12-13 ਕਿੱਲੇ ਪੈਲੀ ਆ, ਸਾਡੇ ਕੋਲ 2 ਕਿੱਲੇ ਪੈਲੀ ਆ, 10 ਕਿੱਲਿਆਂ ਦਾ ਤਾਂ ਸਿੱਧਾ ਫਰਕ ਵਾ।
ਹਾਂਜੀ। ਹੂੰ ਹੂੰ। ਉਹ ਆਹੋ, ਉਹ ਤੇ ਹੈ ਹੀ ਆ, ਚਲੋ ਕੋਈ ਗੱਲ ਨਹੀਂ।
ਤੇ ਨਾ ਸਾਡਾ ਘਰ ਬਾਰ ਵੀ ਬਣਨ ਵਾਲਾ ਵਾ, ਸਾਰਾ ਕੰਮ ਹੋਣ ਵਾਲੇ ਆ।
ਉਹ ਸਾਰੇ ਕੰਮ ਹੋ ਜਾਣੇ ਆ ਤਾਇਆ ਜੀ, ਕੁੜੀਆਂ ਵਿਆਹੀਆਂ ਗਈਆਂ ਨਾ, ਮੁੜ ਕੇ ਘਰ ਬਾਰ ਵੀ ਪੈ ਜਾਊਗਾ।
ਉਹ ਲਵਲੀ ਯਾਰ, ਮੈਨੂੰ ਨਾ ਪੁੱਤ ਇੱਕ ਹੋਰ ਸੋਚ ਲੱਗੀ ਆ ਵੀ ਕੁੜੀਆਂ ਜੇ ਵਿਆਹੀਆਂ ਗਈਆਂ ਦੋਵੇਂ ਜਾਣੇ ਆ ਤੇ ਅਸੀਂ ਕੀ ਕਰਾਂਗੇ?
ਹਾਂਜੀ। ਉਹ ਕੋਈ ਗੱਲ ਨਹੀਂ ਤਾਇਆ ਜੀ, ਅਸੀਂ ਵੀ ਤੁਹਾਡੇ ਲਾਗੇ ਹੀ ਆ, ਮੈਂ ਵੀ ਤਾਂ ਤੁਹਾਡਾ ਪੁੱਤ ਹੀ ਆ।
ਸਾਡਾ ਕਿਹੜਾ ਕੋਈ ਪੁੱਤ ਮਗਰ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਕਰਕੇ ਗੱਲ ਤੇ ਤੁਹਾਨੂੰ ਦੱਸੂਗਾ ਫਿਰ ਉਹਨਾਂ ਨੂੰ।
ਚੱਲ ਠੀਕ ਆ।
ਆਹ।
ਮੁੰਡਾ ਤੇ ਵਿਚਾਰਾ ਚੰਗਾ ਵਾ, ਬਾਰ-ਬਾਰ ਪੁੱਛਣ ਡਿਆ ਵੀ ਤਾਇਆ ਜੀ ਕੀਤੀ ਸਲਾਹ? ਹਾਂ, ਤੇ ਮੈਂ ਲਵਲੀ ਨੂੰ ਕਰਤੀ ਆ। ਮੈਨੂੰ ਇਹ ਆ ਵੀ ਜੇ ਕਿਤੇ ਧੱਕਾ ਵੱਜ ਗਿਆ ਨਾ ਤੇ ਸਾਡੇ ਕੋਲ ਸਹਿਆ ਨਹੀਂ ਜਾਣਾ, ਕਿਉਂਕਿ ਉਹ ਬੰਦੇ ਤਗੜੇ ਆ, ਅਸੀਂ ਮਾਤੜ ਬੰਦੇ ਆ, ਉਹਨਾਂ ਨਾਲ ਮਿਲਿਆ ਕਿੱਥੇ ਜਾਣਾ। ਚੱਲ ਇਹ ਤਾਂ ਵਿਚਾਰਾ ਜ਼ਿੰਮੇਵਾਰੀ ਚੁੱਕੀ ਜਾਂਦਾ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰ ਤਾਇਆ। ਚੱਲ ਕਰੂਗਾ ਨਾ ਕੁਛ ਨਾ ਕੁਛ।